ਖਤਰਾ ਸਟੇਟ ਤੋਂ ਆ ਜਾਂ ਇਹਨਾਂ ਤੋਂ ਆ, ਇਹ ਤੁਹਾਨੂੰ ਸਮਝਣਾ ਪੈਣਾ। ਤੁਸੀਂ ਤਾਂ ਅੰਬਾਨੀ, ਅਡਾਨੀ, ਮੋਦੀ ਤੋਂ ਵੀ ਭੈੜੇ ਆ। ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ, ਤੁਸੀਂ ਸਿੱਖਾਂ ਦੇ ਆ ਕਿ ਸੈਂਟਰ ਦੇ ਆ? ਬਾਬਰ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਸਿਕਿਉਰਿਟੀ ਨਹੀਂ ਲਈ, ਜਹਾਂਗੀਰ ਤੋਂ ਛੇਵੇਂ ਪਾਤਸ਼ਾਹ ਨੇ ਸਿਕਿਉਰਿਟੀ ਨਹੀਂ ਲਈ, ਔਰੰਗਜ਼ੇਬ ਤੋਂ ਦਸਵੇਂ ਪਾਤਸ਼ਾਹ ਨੇ ਸਿਕਿਉਰਿਟੀ ਨਹੀਂ ਲਈ, ਤੇ ਪਰ ਉਸ ਗੱਦੀ ਤੇ ਅੱਜ ਬੈਠੇ ਕਿਵੇਂ ਜ਼ੈਡ ਪਲੱਸ ਸਿਕਿਉਰਟੀਆਂ ਲਈ ਬੈਠੇ ਆ? ਜਿਹੜੇ 25 25 30 30 ਸਾਲ ਤੋਂ ਬੰਦ ਨੇ ਬੰਦੀ ਸਿੰਘ, ਉਹਨਾਂ ਦੀ ਵੀ ਗੱਲ ਕਰਾਂਗੇ। ਜਾਂ 10 ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਅਸਾਮ, ਉਹ ਤੁਹਾਡੇ ਹੀ ਬੰਦ ਆ, ਇਹਨਾਂ ਦੇ ਉਹ ਕੁਛ ਨਹੀਂ ਲੱਗਦੇ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਬਰਗਾੜੀ ਦੇ ਵਿੱਚ ਪਾੜ ਕੇ ਨਾਲੀਆਂ 'ਚ ਸਿੱਟਤਾ ਨਾ, ਰੂੜੀ 'ਚ ਦੱਬਤਾ, ਉਹ ਤੁਹਾਡਾ ਦੱਬਿਆ ਗਿਆ, ਇਹਨਾਂ ਦਾ ਨਹੀਂ ਦੱਬਿਆ ਗਿਆ। ਜੇ ਕਿਸੇ ਦੀ ਜਦੋਂ ਤੁਹਾਨੂੰ ਅਸੀਂ ਰੱਬ ਮੰਨਦੇ ਆ, ਤੁਹਾਨੂੰ ਪਾਤਸ਼ਾਹ ਕਹਿੰਦੇ ਆ, ਤੁਹਾਨੂੰ ਜੰਗੀ ਜਰਨੈਲ ਕਹਿੰਦੇ ਆ, ਉਹ ਇਹ ਜਿਹੜੇ ਕਿਸਾਨ ਮਰ ਰਹੇ ਆ ਬਾਰਡਰਾਂ ਦੇ ਉੱਤੇ, ਜਿਵੇਂ ਆ ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ ਆ, ਇਕੱਲਾ ਭਰਾ ਸੀਗਾ ਉਹ, ਦੋ ਭੈਣਾਂ ਦਾ, ਕਦੇ ਉਹਦੇ ਘਰੋਂ ਵੀ ਤਾਂ ਕੋਈ ਡਰਮ ਭਰ ਕੇ, ਕੋਈ ਪੀਪਾ ਭਰ ਕੇ ਕਣਕ ਦਾ ਤੇ ਚੌਲਾਂ ਦਾ ਗੁਰੂ ਘਰ ਕਿਸੇ ਗਿਆ ਹੀ ਹੋਊਗਾ। ਜਦੋਂ 6 ਮਹੀਨਿਆਂ ਪਿੱਛੋਂ ਤੁਸੀਂ ਹਰੇਕ ਫਸਲ ਚੋਂ ਸਾਨੂੰ ਤੁਸੀਂ ਸਾਰਾ ਕੁਝ ਦੇਣਾ, ਉਹ ਆਪਦੀ ਬਾਹਰਲੀ ਕਮਾਈ ਦੇ ਵਿੱਚੋਂ ਸਾਨੂੰ ਤੁਸੀਂ ਦਸਵੰਧ ਦੇਣਾ, ਤੇ ਫਿਰ ਇਹ ਗੱਲ ਆਖੀਏ ਵੀ ਅਸੀਂ ਤਾਂ ਸਾਰਾ ਕੁਝ ਤੁਹਾਡੇ ਤੋਂ ਲੈਣਾ ਪਰ ਤੁਹਾਨੂੰ ਦੇਣਾ ਕੱਖ ਨਹੀਂ, ਤੇ ਇਹ ਕਿੱਥੋਂ ਦਾ ਧਰਮ ਆ ਬਈ? ਸਾਨੂੰ ਜਾਗਰੂਕ ਹੋਣਾ ਪੈਣਾ। ਤੁਸੀਂ ਇੱਕ ਗੱਲ ਵੇਖੋ ਵੀ ਬੱਚੇ ਵੀ ਕੁਰਬਾਨ ਤੁਸੀਂ ਕਰੋ, ਕਤਲ ਵੀ ਤੁਹਾਡਾ ਹੋਵੇ, ਇਹ ਬੋਲਣ ਹੀ ਨਾ। ਕੌਣ ਸਮਝਾਊਗਾ ਇਹਨਾਂ ਨੂੰ? ਜਿੰਨਾ ਚਿਰ ਤੁਸੀਂ ਨਹੀਂ ਨਾ ਇਹਨਾਂ ਨੂੰ ਪੁੱਛਦੇ। ਬਹੁਤ ਔਖੀਆਂ ਇਹ ਗੱਲਾਂ ਕਰਨੀਆਂ, ਇਹਦਾ ਬਹੁਤ ਨਤੀਜਾ ਭੁਗਤਣਾ ਪੈਂਦਾ। ਮੈਂ ਭੁਗਤ ਰਿਹਾ, ਮੈਨੂੰ ਬਹੁਤ ਗਾਲਾਂ ਕੱਢਦੇ, ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਦਿਨ ਪੋ ਰਾਤ, ਇਹ ਚੱਲੀ ਜਾਣ ਦੇ, ਮੈਂ ਤਾਂ ਇੱਕ ਪਾਸੇ ਕਰਤਾ ਸਾਰਾ ਕੁਛ। ਇਹ ਕਹਿੰਦੇ ਆ ਤੂੰ ਉਥੋਂ ਅੰਨਾ ਸੀਗਾ ਜਦੋਂ ਇੱਥੇ ਬਾਬਾ ਜੀ ਨੇ ਸਾਲ ਲੰਗਰ ਲਾਇਆ ਉੱਥੇ, ਕਮਾਲ ਨਹੀਂ ਹੋ ਗਈ? ਇੱਕ ਵਾਰੀ ਭੇਡਾਂ 'ਚ ਕਿਸੇ ਨੇ ਹੋਕਾ ਦੇਤਾ ਵੀ ਕੱਲ ਨੂੰ ਕੰਬਲ ਵੰਡਣੇ ਆ, ਤੇ ਭੇਡਾਂ ਖੁਸ਼ ਹੋ ਗਈਆਂ, ਤੇ ਬਾਅਦ 'ਚ ਪਤਾ ਲੱਗਾ ਪਹਿਲਾਂ ਉਹਨਾਂ ਦੀ ਉੱਨ ਲਾਉਣੀ ਆ ਤੇ ਫਿਰ ਉਹੀ ਉਹਨਾਂ ਨੂੰ ਵੰਡਣੀ ਆ। ਇਹ ਤਾਂ ਖੁਸ਼ ਹੋ ਗਈਆਂ ਜੀ ਬਾਬਿਆਂ ਨੇ ਵੰਡਤਾ। ਜੇ ਲੰਗਰ ਲਾਏ ਆ ਤੇ ਤੁਸੀਂ ਦਿੱਤੇ ਆ ਤੇ ਲਾਏ ਆ, ਇਹ ਉਹਨਾਂ ਦਾ ਕੋਈ ਬਹੁਤਾ ਵੱਡਾ ਉਹ ਨਹੀਂ ਹੈਗਾ ਦਾਨ ਪੁੰਨ, ਤੁਹਾਡੇ ਆ ਉਹ। ਮੈਂ ਅੱਜ ਇੱਥੇ ਖੜਾ ਨਾ, ਮੈਂ ਇੱਥੇ ਖੜਾ ਤੇ ਮੈਨੂੰ ਤੁਸੀਂ ਖੜਾਇਆ, ਤੁਸੀਂ ਬੋਲਣ ਨੂੰ ਕਿਹਾ ਤੇ ਮੈਂ ਬੋਲਿਆ। ਮੇਰੀ ਕੀ ਔਕਾਤ ਸੀ ਸਿੱਖ ਸੰਗਤ ਦੇ ਸਾਹਮਣੇ ਕੁਛ ਆਉਣ ਦੀ? ਕੋਈ ਇੱਕ ਜਥੇਦਾਰ, ਕੋਈ ਇੱਕ ਜਥੇਬੰਦੀ ਨੂੰ ਤੁਸੀਂ ਕਹੋ ਤਾਂ ਸਹੀ ਮਾੜਾ ਜਿਹਾ ਵੀ ਬਾਬਾ ਜੀ ਇੱਕ ਸਵਾਲ ਕਰ ਲਈਏ, ਇੰਨਾ ਹੀ ਦੱਸ ਦਿਓ ਵੀ ਤੁਹਾਡੀ ਉਮਰ ਜੇ 50 ਸਾਲ ਹੋ ਗਈ ਤੇ 50 ਸਾਲਾਂ 'ਚ ਕਿੰਨੀਆਂ ਬੇਅਦਬੀਆਂ ਹੋ ਗਈਆਂ? ਕੱਖ ਨਹੀਂ ਪਤਾ। ਜੇ ਕਿਤੇ ਭੁੱਲ ਭੁਲੇਖੇ ਕਹਿ ਦੇਣਗੇ ਵੀ 50 ਹੋ ਗਈਆਂ, ਤੇ ਬਾਬਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ? ਚੁੱਪ।
ਫਿਰ ਅਸੀਂ ਕੀ ਮੰਨਾਂਗੇ ਇਹਨਾਂ ਨੂੰ? ਸਾਨੂੰ ਖਤਰਾ ਸਟੇਟ ਤੋਂ ਆ ਜਾਂ ਇਹਨਾਂ ਤੋਂ ਆ? ਇਹ ਤੁਹਾਨੂੰ ਸਮਝਣਾ ਪੈਣਾ। ਦਰ ਸਿੰਘ ਨਾਂ ਦਾ ਜਿਹੜਾ ਸਿੰਘ ਆ, ਜਦੋਂ ਉਹਦੇ ਨਾਂ ਦੇ ਨਾਲ ਸਿੰਘ ਲੱਗ ਗਿਆ, ਮੈਂ ਕੋਈ ਪਸ਼ੂ ਵਾਲਾ ਉਹਦਾ ਨਾਂ ਨਹੀਂ ਲੈਣਾ, ਹੁਣ ਤੁਸੀਂ ਉਹਨੂੰ ਸਮਝ ਗਏ ਹੋਵੋਗੇ ਕਿਹਦੀ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਿਆ ਦਮਦਮਾ ਸਾਹਿਬ, ਕੋਈ ਸਵਾਲ ਕਰਨੇ ਹੋਣਗੇ ਜਾਂ ਕੀਤੇ ਆ ਕੁਛ, ਇੰਨਾ ਕੁ ਪਤਾ ਲੱਗਾ। ਫਿਰ ਉਹ ਵਿਵਾਦ ਖੜਾ ਹੋ ਗਿਆ, ਬੁੱਧੀਜੀਵੀ ਸਾਹਮਣੇ ਆ ਗਏ ਵੀ ਹਾਂ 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 ਕੋਈ ਆਮ ਬੰਦਾ ਕਿਵੇਂ ਰੋਕ ਸਕਦਾ? ਕਿਵੇਂ ਨਹੀਂ ਰੋਕ ਸਕਦਾ ਬਈ, ਕਿਵੇਂ ਨਹੀਂ ਰੋਕ ਸਕਦਾ? ਕੋਈ ਦੱਸੇ ਆ ਕੇ ਵੀ ਕਿਸੇ ਜਥੇਦਾਰ ਨੂੰ ਨਹੀਂ ਰੋਕ ਸਕਦੇ। ਰੋਕ ਸਕਦੇ ਆ, ਜਥੇਦਾਰ ਸਾਡਾ ਵਾ ਤੇ ਅਸੀਂ ਪੁੱਛਾਂਗੇ, ਸਾਡਾ ਪਿਓ ਆ, ਸਾਡੇ ਛਿੱਤਰ ਪੈਂਦੇ ਬਾਹਰ, ਅਸੀਂ ਆਪਦੇ ਪਿਓ ਨੂੰ ਕਵਾਂਗੇ ਤੂੰ ਸਾਡਾ ਪਿਓ ਆ, ਸਾਨੂੰ ਦੱਸ ਸਾਡੇ ਲਈ ਬੋਲਦਾ ਕਿਉਂ ਨਹੀਂ? ਜਥੇਦਾਰ ਤਾਂ ਸਾਡਾ ਸਾਰਾ ਕੁਛ ਆ। ਮਹਾਰਾਜਾ ਰਣਜੀਤ ਸਿੰਘ ਨੇ ਨਾਚੀ ਮੋਰਾ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਹੀ ਪਾਇਆ ਸੀ ਤੇ ਇੱਥੇ ਬੰਨ੍ਹ ਕੇ ਉਹਨੂੰ ਅਕਾਲੀ ਫੂਲਾ ਸਿੰਘ ਨੇ ਕੋੜਿਆਂ ਦੀ ਸਜ਼ਾ ਦਿੱਤੀ ਸੀਗੀ ਕੱਪੜੇ ਲਾਹ ਕੇ ਦਰਬਾਰ ਸਾਹਿਬ ਤੋਂ। ਇਤਿਹਾਸ ਗਵਾਹ ਵਾ, ਜੇ ਝੂਠ ਆ ਤੇ ਦੱਸੋ। ਤੇ ਇਹਨਾਂ ਦੇ ਹੁੰਦਿਆਂ ਉਹਨੂੰ ਕਹਿੰਦਾ ਮੈਂ 2017 ਚ ਆਏ ਇੱਥੇ ਨੱਚਣ ਵਾਲੇ ਗਿੱਧੇ ਦੇ ਬੁੱਤ ਲੱਗੇ ਸੀਗੇ, ਉਦਘਾਟਨ ਕਿਹਨਾਂ ਨੇ ਕੀਤੇ ਆ? ਮਤਲਬ ਇਹਦਾ ਇਹ ਆ ਵੀ ਜੋ ਸਟੇਟ ਕਹੂਗੀ ਅਸੀਂ ਉਹ ਕਰਨਾ, ਜੋ ਸਿੱਖ ਇਤਿਹਾਸ ਕਹੂਗਾ ਉਹਨੂੰ ਦੁਹਰਾਉਣਾ ਨਹੀਂ ਹੈ। ਜੇ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਤਿਹਾਸ ਦੁਹਰਾਉਂਦੇ ਆਉਂਦੇ ਨਾ, ਇਹਨਾਂ ਦੀ ਕੀ ਔਕਾਤ ਸੀ ਆ MSP ਤੇ ਕੀ ਡਿਬਰੂਗੜ੍ਹ ਜੇਲ੍ਹ? ਇਹ ਕਿਉਂ ਐ ਕਰ ਰਹੇ ਆ? ਕਸੂਰ ਇਹਨਾਂ ਦਾ ਵੀ ਨਹੀਂ ਹੈ, ਕਸੂਰ ਸਾਰਾ ਹੀ ਤੁਹਾਡਾ। ਜਦੋਂ ਕੋਈ ਆਉਂਦਾ ਪੈਰਾਂ 'ਚ ਹੀ ਵਸ ਜਾਂਦੇ ਆ, ਇਹ ਰੱਬ ਆ, ਇਦੂਗਾ ਤਾਂ ਬੰਦਾ ਹੀ ਕੋਈ ਨਹੀਂ ਹੈਗਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਿਆ ਉਹ ਕਿੱਥੇ ਭਰੂਗਾ? ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉੱਥੇ ਮੱਥਾ ਟੇਕੂੰਗਾ। ਉਸ ਦਲ ਪੰਥ, ਉਸ ਜਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰ ਦਿਆਂਗੇ ਜਿਹੜਾ ਆਪਦੇ ਇਤਿਹਾਸ ਨੂੰ ਦੁਹਰਾਊਗਾ। ਬੁੱਢੇ ਦਲ ਦੀ ਗੱਲ ਕੀਤੀ, ਉਹਨਾਂ ਨੇ Z+ security ਲਈ ਫਿਰਦੇ ਆ, ਹਾਲਾਂਕਿ ਅਸੀਂ ਉਸ ਨੂੰ ਜਥੇਦਾਰ ਬੁੱਢੇ ਦਲ ਦਾ ਨਹੀਂ ਮੰਨਦੇ, ਕਾਗਜ਼ਾਂ 'ਚੋਂ ਬਣਿਆ ਫਿਰੇ। ਉਹਨਾਂ ਨੇ ਇੰਨੇ ਕੁ ਬੰਦੇ ਕਤਲ ਕਰਤੇ, ਮੈਨੂੰ ਕਿੱਥੇ ਛੱਡਣਗੇ, ਪਰ ਮੈਂ ਬੋਲੂੰਗਾ। ਗੁਨਾਹਗਾਰ ਉਹ ਆ ਜਿਹਨੂੰ ਸੱਚ ਪਤਾ ਹੋਵੇ, ਬੋਲਦਾ ਹੀ ਨਹੀਂ। ਸੰਪਰਦਾਵਾਂ ਕਿੰਨੀਆਂ ਤੁਰੀਆਂ ਉਸ ਤੋਂ ਬਾਅਦ। ਦਲ ਬਾਬਾ ਬਿਧੀ ਚੰਦ ਸਾਹਿਬ, ਇੱਕ ਵਾਰੀ ਦਰਬਾਰ ਲੱਗਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਤੇ ਬਾਜ ਤੇ ਪੋਸ਼ਾਕ ਇੱਕ ਸਿੰਘ ਨੂੰ ਦੇਤੀ, ਮੈਂ ਉਹਨਾਂ ਦਾ ਨਾਂ ਭੁੱਲ ਗਿਆ, ਲੈਣਾ ਨਹੀਂ, ਗਲਤ ਨਾ ਲਿਆ ਜਾਵੇ। ਜਦੋਂ ਸ਼ਿਕਾਰ ਲਈ ਗਏ, ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ ਛੇਵੇਂ ਪਾਤਸ਼ਾਹ ਨੇ, ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅਜ਼ਮਲ ਖਾਨ ਨੇ ਫੜ ਲਿਆ। ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ। ਉਹ ਕਹਿੰਦੇ ਪਤਾ ਕਰੋ। ਸਿੰਘਾਂ ਨੇ ਪਤਾ ਕੀਤਾ, ਸੂਹ ਮਿਲੀ ਜੀ, ਉਹ ਤਾਂ ਅਜ਼ਮਲ ਖਾਨ ਫੜੀ ਫਿਰਦਾ। ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ। ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ। ਪੈਂਦੇ ਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ। ਉਹ ਕਹਿੰਦਾ ਕੁੜੀ ਰੱਖ ਲੈ, ਬਾਜ ਵੀ ਰਹਿਣ ਦੇ, ਮੈਂ ਕਹਿ ਦਿੰਦਾ। ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ 'ਚ। ਛੇਵੇਂ ਪਾਤਸ਼ਾਹ ਨੂੰ ਕਹਿੰਦਾ, ਪੈਂਦੇ ਖਾਂ ਕਹਿੰਦਾ ਛੇਵੇਂ ਪਾਤਸ਼ਾਹ ਨੂੰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਹਾਡੇ ਸਿੱਖ ਝੂਠ ਬੋਲਦੇ ਆ, ਬਾਜ ਸਾਡੇ ਘਰੇ ਨਹੀਂ ਹੈਗਾ।
ਉਹ ਕਹਿੰਦੇ ਜੀ ਹੈਗਾ, ਉਹਨਾਂ ਨੇ ਲਿਆ ਕੇ ਬਾਜ ਦਿਖਾਤਾ, ਇਹਨਾਂ ਦੇ ਘਰੋਂ ਲਿਆਂਦਾ। ਪੈਂਦੇ ਖਾਂ ਗੁੱਸੇ ਚ ਆਇਆ, ਰੋਹ ਚ ਆਇਆ, ਕਹਿੰਦਾ ਸਿੱਖ ਵੀ ਝੂਠੇ, ਗੁਰੂ ਨਾਨਕ ਦਾ ਘਰ ਵੀ ਝੂਠਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਰਬਾਰ ਚ ਉੱਠੇ, ਮਾਰ ਮਾਰ ਮੁੱਕੀਆਂ ਉਹਦਾ ਮੂੰਹ ਭੰਨਤਾ ਪੈਂਦੇ ਖਾਂ ਦਾ। ਛੇਵੇਂ ਪਾਤਸ਼ਾਹ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਗਾ? ਉਸ ਬਾਬਾ ਬਿਧੀ ਚੰਦ ਦਾ ਦਲ ਪੰਥ ਕਹੂੰਗਾ ਮੈਂ, ਜੱਦੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਸ਼ ਵੰਸ਼ ਕਹਿ ਦੂੰਗਾ। ਉਸ ਬਾਬਾ ਬਿਧੀ ਚੰਦ ਦਾ ਦਲ ਪੰਥ, ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰੂ ਨਾਨਕ ਦਾ ਘਰ ਝੂਠਾ। ਓਏ ਉਹਨੇ ਮਹਾਰਾਜ ਦੀ ਹਜ਼ੂਰੀ ਜੀ ਬੰਦਾ ਕੁੱਟਤਾ ਪੈਂਦੇ ਖਾਂ, ਜਿਹੜਾ ਦੋ ਸਾਨਾਂ ਨੂੰ ਭੇੜਦਿਆਂ ਨੂੰ ਐ ਕਰ ਦਿੰਦਾ ਹੁੰਦਾ ਸੀ, ਇੰਨਾ ਬਲਵਾਨ ਸੀਗਾ। ਤੇ ਇੱਥੇ ਉਹਨਾਂ ਦੀ ਮੌਜੂਦ ਸੰਪਰਦਾਵਾਂ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲੀਆਂ 'ਚ ਸਿੱਟ ਤੇ ਹਜੇ ਤੱਕ ਉੱਠੇ ਹੀ ਨਹੀਂ। ਅਸੀਂ ਕਿਵੇਂ ਕਹਿ ਦਾਂਗੇ ਯਾਰ ਵੀ ਉਹਨਾਂ ਦੇ ਖੂਨ ਤੁਰੇ ਫਿਰਦੇ ਆ। ਤਰਨਾ ਦਲ ਆਉਂਦਾ ਉਸ ਤੋਂ ਬਾਅਦ, ਜਿਹਦੇ ਮੌਜੂਦਾ ਮੁਖੀ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਗੇ। ਤਰਨਾ ਦਲ ਦਾ ਫਰਜ਼ ਕੀ ਸੀਗਾ? ਕਿੱਥੋਂ ਆਈ ਸੰਪਰਦਾ? ਨੌਜਵਾਨਾਂ ਨੂੰ ਭਰਤੀ ਕਰਨਾ, ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ਼ ਸੀਗਾ। ਜਿੱਥੇ ਲੋੜ ਸੀ ਉਹ ਗਾਂਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ। ਇੰਨੇ ਸਿੰਘ ਤਿਆਰ ਹੋ ਗਏ, ਅੱਗੇ ਚੱਲੋ। ਕਿੱਥੇ ਆ ਹਰੀਆਂ ਵੇਲਾਂ? ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ। ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ, ਛੋਟੀਆਂ ਵੇਲਾਂ ਹਰੀਆਂ ਕਰਨੀਆਂ। ਕਿੱਥੇ ਆ? ਪਤਾ ਹੀ ਨਹੀਂ। ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਤੁਹਾਡੀਆਂ ਉਹ। ਮੈਂ ਇਹਨਾਂ ਨਾਲ ਗੱਲਬਾਤ ਕੀਤੀ, ਮੈਨੂੰ ਕਹਿੰਦੇ, ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀਗੀਆਂ ਨਿਸ਼ਾਨ ਸਾਹਿਬ ਦੇ ਥੱਲੇ, ਤੇ ਹੁਣ ਲੜਨ ਉਹਨਾਂ ਖਾਤਰ। ਤੇ ਤੁਸੀਂ ਕਲੀਅਰ ਕਰੋ ਕਿ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ? ਜੱਟਾਂ ਨੂੰ ਜ਼ਮੀਨਾਂ, ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਓਏ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ, ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ। ਉਹ ਤੁਸੀਂ ਤਾਂ ਲੈ ਗਏ ਖੋਹ ਕੇ punjab ਤੋਂ ਬਾਹਰ ਲਈ ਜਾਂਦੇ ਆ। ਤੁਸੀਂ ਤਾਂ ਅੰਬਾਨੀ ਅਡਾਨੀ ਮੋਦੀ ਤੋਂ ਵੀ ਭੈੜੇ ਆ। ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ, ਤੁਸੀਂ ਸਿੱਖਾਂ ਦੇ ਆ ਕਿ ਸੈਂਟਰ ਦੇ ਆ? ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਧੁੰਮਾ ਖਵਾਉਂਦਾ ਪੇਪਰਾਂ ਦੇ ਵਿੱਚ ਵੀ, ਮੈਂ ਦਮਦਮੀ ਟਕਸਾਲ ਦਾ ਮੁਖੀ ਆ, ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ। ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰੇ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ? ਤੇ ਦਰਬਾਰ ਦੇ ਵਿੱਚ ਕੀ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ। ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ, ਇੰਨੇ ਸਰੂਪਾਂ ਨੂੰ ਅੱਗ ਲੱਗ ਗਈ, ਇੰਨੇ ਸਰੂਪ ਗਾਇਬ ਹੋ ਗਏ। ਉਹ।